ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਵਿਖਾਉਣੀ ਆ, ਸੂਈ ਸਵਾਈ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਬਚਾਅ ਹੋ ਗਿਆ ਕੱਲ ਫਿਰ?
ਹਾਂਜੀ ਹਾਂਜੀ, ਮਾੜਾ ਮੋੜ ਗਿਆ ਜੀ।
ਕੱਲ ਕਹਿੰਦੇ ਐਕਸੀਡੈਂਟ ਜਿਹਾ ਹੋ ਗਿਆ ਸੀ।
ਹਨੇਰੇ ਹੋ ਗਏ ਵਾਹਵਾ ਜੀ।
ਅੱਛਾ।
ਤੇ ਉਹ ਗਾੜੀ ਹਨੇਰੇ 'ਚ ਲਾਈਟ ਜੀ ਠਾਹ ਹੀ ਮੋਟਰਸਾਈਕਲ ਦੀ, ਉਹ ਪਤਾ ਨਹੀਂ ਲੱਗਾ ਜੋ ਜਾ ਕੇ ਵੱਜੀ ਵਿੱਚ।
ਕੁੱਤਾ ਵੱਜ ਗਿਆ ਵਿੱਚ?
ਹਾਂਜੀ ਹਾਂਜੀ।
ਠੀਕ, ਚਲੋ ਕਈ ਵਾਰੀ ਹੋ ਜਾਂਦੇ ਵਾਧੇ ਘਾਟੇ। ਬਾਕੀ ਇਹ ਹੈ ਕਿ ਧਿਆਨ ਨਾਲ ਹੀ ਬੰਦਾ ਚਲਾਵੇ ਤੇ ਸਹੀ ਰਹਿੰਦਾ।
ਇਹ ਵੀਰ ਜੀ, ਫਿਰ ਕੇ ਡੰਗਰ ਲੈਣਾ ਫਿਰ ਤੇ ਚਲੋ ਹੁੰਦਾ ਹੀ ਆ ਮੁਸ਼ਕਲ।
ਹਾਂਜੀ ਹਾਂਜੀ।
ਰਾਹ 'ਚ।
ਹਾਂਜੀ ਹਾਂਜੀ।
ਵਧੀਆ ਨਾ ਜਰੀਆ, ਕਿਸੇ ਨੇ ਘਰ ਬਹਿ ਕੇ ਮੰਗਾ ਲੈਣਾ, ਕਿਸੇ ਨੂੰ ਜਾਣਾ ਨਾ ਪਵੇ, ਨਾ ਲੈਣਾ ਨਾ ਦੇਣਾ।
ਹਾਂਜੀ ਹਾਂਜੀ।
ਹਾਂ।
ਬਾਕੀ ਆਹ ਕਿ ਘਰੇ ਬਹਿ ਕੇ ਆਪਣੀ ਚਵਾਈ ਕਰਾਓ ਦੋ ਟਾਈਮ ਤੇ ਘਰੇ ਮੰਗਾਓ।
ਮੇਰਾ ਭੈਣ ਭਰਾ ਲਵੇ।
ਹਾਂਜੀ, ਤੇ ਚਲੋ ਨਾਮ ਦੱਸ ਦਿਓ ਇੱਕ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ 9914460394। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ ਹੈ ਜੀ।
ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਆਪਣਾ ਪਿੰਡ ਪੈਂਦਾ ਗਰਵਾਲੀ। ਤੇ ਨਜ਼ਦੀਕ ਗੁਰਦੁਆਰਾ ਟਾਹਲਾ ਸਾਹਿਬ ਪੈ ਜਾਂਦਾ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਇੱਕੋ ਹੀ ਹੈ ਫਿਰ?
ਇਹ ਅੱਜ ਇੱਕੋ ਹੀ ਆ ਵੀਰ ਜੀ ਆਪਣੇ ਕੋਲ।
ਠੀਕ ਆ। ਤੇ ਕਿੰਨਾ ਦੁੱਧ ਇਹਦੇ ਕੋਲ?
ਵੀਰ ਜੀ ਅੱਜ ਸੂਈ ਨੂੰ ਚੌਥਾ ਦਿਨ ਆ।
ਅੱਛਾ।
ਕੋਈ 12 ਕਿਲੋ ਦੁੱਧ ਲਾ ਲੇ, ਭਾਵੇਂ ਕੋਈ ਬੌਲਾ ਲਾ ਲੇ।
ਅੱਛਾ।
ਤਿਆਰ ਆ, ਅਜੇ ਮੈਲਾ ਮੂਲਾ ਵੱਛੀ ਨੇ ਮਾਰਨਾ।
ਠੀਕ ਆ।
ਹਾਂਜੀ।
ਤੇ ਇਹਦਾ ਬੱਚਾ?
ਬੱਚਾ ਵੀ ਜੀ ਇਹਦਾ ਮਰ ਗਿਆ ਜੇ, ਵੀਡੀਓ ਵਾਡੀਓ ਸਭ ਕੁਝ ਮੇਰੇ ਤੋਂ ਬਣੀ ਆ, ਜਿਹੜਾ ਭੈਣ ਭਰਾ ਮੰਗੂਗਾ ਪਾ ਦਾਂਗੇ।
ਅੱਛਾ, ਹੁਣ ਬੱਚਾ ਨਹੀਂ ਇਹਦਾ ਹੈਗਾ।
ਹਾਂਜੀ।
ਤੇ ਚਲੋ ਤੋਰੋ ਫਿਰ। ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ 12 ਲੀਟਰ ਤਿਆਰ ਆ।
ਦੁੱਧ ਲਾ ਲੇ, ਭਾਵੇਂ ਕੋਈ ਬੌਲਾ ਲਾ ਲੇ, ਅੱਜ ਚੌਥਾ ਦਿਨ ਆ।
ਇਹ ਆ ਵੀ ਚਲੋ ਆਪਣਾ ਕੋਈ ਦੁੱਧ 12 ਲੀਟਰ ਚੋ ਕੇ ਲੈ ਜੇ।
ਕਿਉਂ ਇੱਧਰ ਆ ਮਾੜੀ ਖੁਰਲੀ, ਸਵੇਰ ਦਾ ਬੱਚੇ ਨੂੰ ਡਿੱਗੀ ਜਾਂਦੀ ਹੈ, ਰਾਤੀ ਵੀ ਆਈ ਮੂੰਹ ਨਹੀਂ ਲਾਇਆ, ਉਦਾਂ ਹੀ ਪੱਠੇ ਪਏ ਜਿੱਦਾਂ ਸਵੇਰ ਦੇ ਪਏ।
ਠੀਕ ਹੈ ਜੀ।
ਆਪੇ ਦਿਲ ਧਰ ਜੂ, ਉਧਰੋਂ ਕਰਦਾ ਹੁੰਦਾ ਡੰਗਰ ਮਾੜਾ ਮੋੜ।
ਹਾਂਜੀ।
ਇੱਕ ਨਵਾਂ ਥਾਂ ਆ।
ਬਾਕੀ ਫਿਕਸ ਜੇ ਹਵਾਨੇ ਦੀ ਮਾਲਕ ਆ ਜਿਹੜੀ। ਚਲੋ ਲੈ ਜਾਓ ਇੱਕ ਵਾਰੀ।
ਮੂੰਹ ਮੱਥਾ ਵਿਖਾ ਜੀ, ਉਦਾਂ ਨਾ ਡਰੀ ਜਾਂਦੀ, ਉਦਾਂ ਕੋਈ ਗੱਲ ਠੰਡੀ ਠੰਡੀ।
ਹੈਗੀ ਠੰਡੀ ਸੀਲ ਆ।
ਹਾਂਜੀ ਹਾਂਜੀ।
ਤੇ ਉਦਾਂ ਹੀ ਡਰੀ ਜਾਂਦੀ ਆ ਜਿਹੜਾ।
ਉਦਾਂ ਕਰਦਾ ਹੁੰਦਾ ਡੰਗਰ ਵੀ।
ਠੀਕ ਹੈ, ਚਲੋ ਲੈ ਜਾਓ ਫਿਰ। ਆਹ ਹਵਾਨਾ ਵੀ ਦੇਖ ਸਕਦੇ ਤੇ ਲਾਗੇ ਤੋਂ।
ਤੇ ਚਵਾ ਚਵੂ ਓਕੇ ਪੂਰਾ ਵੀਰ ਜੀ?
ਵਿਖਾ ਦਿੰਦੇ ਹਰਪ੍ਰੀਤ ਜੀ, ਟਾਈਮ ਤੋਂ ਆਇਆ 7 ਵੱਜ ਗਏ, ਵਿਖਾ ਹੀ ਦਿੰਦੇ।
ਚਲੋ ਦਿਖਾ ਦਿਓ ਚਵਾ ਫਿਰ ਇਹਦਾ। ਆਹ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ ਇੱਕ ਵਾਰੀ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਆ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ। ਬਾਕੀ ਇਸ ਤਰ੍ਹਾਂ ਰੱਸੀ ਪਾ ਲੈਣੀ ਆ, ਫਿਰ ਮਾਰ ਨਾਲ ਇਹਨੇ ਖਲੋ ਜਾਣਾ। ਅਗਲੇ ਪਿਛਲੇ ਥਣਾਂ ਦਾ ਚਵਾ ਤੁਸੀਂ ਦੇਖ ਸਕਦੇ, ਦੂਸਰੇ ਦੋ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ।
ਕੋਈ ਭੋਰ ਛਿੱਟਾ ਨਹੀਂ ਹਰਪ੍ਰੀਤ ਜੀ, ਐ ਚਵਾਈ ਸਾਫ ਇੱਕ ਨੰਬਰ।
ਆਹ ਦੇਖ ਸਕਦੇ, ਬਿਲਕੁਲ ਸਾਫ਼ ਚਵਾ ਵਾ ਜਿਹੜਾ ਇਹਦਾ। ਇਹ ਕੋਈ ਮਿਲਕ ਹੀ ਨਹੀਂ ਕਰਾਉਂਦੇ, ਆਪਾਂ ਬਸ ਚਵਾ ਹੀ ਤੁਹਾਨੂੰ ਦਿਖਾਉਂਦੇ ਆ। ਸ਼ਾਮ ਦਾ ਟਾਈਮ ਹੋਇਆ ਸੀ, ਹੁਣ ਚਵਾਈ ਤੇ ਇਹਦੀ ਕਰਨੀ ਸੀ ਤੇ ਫਿਰ ਪਸਮਾਉਣੀ ਸੀ ਧਾਰਾਂ ਮਾਰਨ ਲੱਗਿਆ ਵੀ, ਤੇ ਫਿਰ ਵੀਰ ਜੀ ਹੋਣੀ ਕਹਿੰਦੇ ਕਿ ਖਾਲੀ ਕਰ ਹੀ ਦਿੰਦੇ ਆ। ਉਹ ਦੇਖ ਸਕਦੇ, ਇੱਕ ਵਾਰੀ ਜਿੱਥੇ ਖਲੋ ਗਈ ਤੇ ਬਸ ਉੱਥੇ ਹੀ ਖਲੋ ਗਈ ਆ। ਬਾਕੀ ਇਹ ਆ ਵੀ ਇੱਕ ਵਾਰੀ ਜਿੱਥੇ ਖਲੋ ਗਈ ਉੱਥੇ ਹੀ ਖਲੋ ਗਈ ਆ।
ਹਰਪ੍ਰੀਤ, ਜਿਨ੍ਹਾਂ ਤੋਂ ਵੱਛੀ ਲਈ ਆ ਨਾ ਆਪਾਂ, ਬੰਦੇ ਦੇ ਬੜੇ ਹੀਰੇ ਸੀ, ਪਰ ਪਿੱਛੇ ਜੇ ਕੋਈ ਇਹ ਗੱਲ ਨੂੰ ਹੋਈ ਚੱਲੇ 2 ਕੁ ਮਹੀਨੇ, ਉਹਨਾਂ ਬੰਦਿਆਂ ਦੇ ਘਰੇ ਕੋਈ ਰਾਜਸਥਾਨ ਤੋਂ ਬੰਦੇ ਆਏ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਆਂਦੇ ਵੀ ਅਸੀਂ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਆ, ਵੀ ਅਸੀਂ ਰਾਤ ਕੱਟਣੀ ਹੈ, ਹਨੇਰਾ ਆ ਗਿਆ।
ਹਾਂਜੀ।
ਤੇ ਹਰਪ੍ਰੀਤ ਜੀ, ਨਾਲੇ ਤੇ ਉਹਨਾਂ ਤਿੰਨਾਂ ਜਣਿਆਂ ਨੂੰ ਮਾਰ ਗਏ ਉਹ।
ਅੱਛਾ।
ਤੇ ਨਾਲੇ ਉਹਨਾਂ ਦੇ ਘਰੋਂ ਗਹਿਣਾ ਗੱਟਾ ਲੈ ਗਏ।
ਠੀਕ ਆ।
ਫੈਮਿਲੀ ਬਾਹਰ ਹੀ, ਬੰਦੇ ਡੇਰੇ ਤੇ ਰਹਿੰਦੇ, ਸਭਰਾਵਾਂ ਤੋਂ ਵੱਛੀ ਲਈ ਆਪਾਂ।
ਅੱਛਾ ਅੱਛਾ।
ਹਾਂਜੀ, ਤੇ ਇਹ ਉਹਨਾਂ ਦੇ ਉੱਥੇ ਹੁਣ ਕੋਈ ਚੋਣ ਵਾਲਾ ਕੋਈ ਨਹੀਂ ਹੈਗਾ।
ਅੱਛਾ।
ਤੇ ਉਹਨਾਂ ਬੰਦੇ ਆਪਾਂ ਨੂੰ ਕੱਲ ਫੋਨ ਲਾ ਕੇ ਸੱਦ ਕੇ ਵੱਛੀ ਦਿੱਤੀ।
ਠੀਕ ਆ।
ਉਹਨਾਂ ਜਿਹੜੇ ਚਾਚੇ ਤਾਏ ਲਾਗੋਂ।
ਠੀਕ ਆ।
ਵੀ ਇਹੋ ਕਹਿਣਾ ਚਾਹੀਦਾ ਵੀ ਕਿਤੇ ਬੰਦੇ ਰਾਹ ਰਾਹ ਜਾਂਦੇ ਬੰਦੇ ਨਾਲ ਵੀ ਕੋਈ ਕਿਸੇ ਨੂੰ ਪਨਾਹ ਨਾ ਦੇਵੇ ਕੋਈ।
ਹਾਂਜੀ ਹਾਂਜੀ।
ਹਾਂਜੀ, ਜੇ ਕੋਈ ਜਾਣ ਪਛਾਣ ਨਹੀਂ ਹੈ, ਕੋਈ ਬੰਦਾ ਆਪਣੇ ਘਰ ਨਾ ਕਿਸੇ ਨੂੰ ਭਾਵੇ।
ਹਾਂਜੀ ਹਾਂਜੀ।
ਇਹੋ ਹਰਪ੍ਰੀਤ ਜੀ ਸਮਾਂ ਆ ਗਿਆ। ਇੱਕ ਅਗਲੇ ਨੇ ਘਰ ਰਹਿਣ ਨੂੰ ਥਾਂ ਦਿੱਤਾ।
ਹਾਂਜੀ ਹਾਂਜੀ।
ਦੋ ਬੀਬੀਆਂ ਸੀ, ਇੱਕ ਬੰਦਾ ਸੀ।
ਠੀਕ ਜੀ।
ਅਭੀ ਆਟੇ ਦੇ ਚੋਂਦੇ ਰਹੇ 15 ਕਿਲੋ ਦੁੱਧ, ਰਮਾਨ ਨਾਲ ਵੱਛੀ ਦਊਗੀ 15 ਕਿਲੋ। ਕੋਈ ਸਾਈਂ ਲੈ ਜੂਗਾ ਤੇ।
ਠੀਕ ਜੀ। ਬਾਲਟੀ ਜਿਹੜੀ ਭਰੀ ਗਈ ਲਗਭਗ।
ਹਰਪ੍ਰੀਤ ਜੀ, ਦੁੱਧ ਹੀ ਬੜਾ ਵੱਛੀ ਕੋ।
ਠੀਕ ਜੀ।
ਇੱਥੇ ਮੇਰਾ ਭਰਾ ਕੋਈ ਦੋ ਟਾਈਮ ਆਪਣੀ ਤਸੱਲੀ ਕਰਕੇ ਖੜੇ ਚੋ ਕੇ। ਅੱਜ ਹਰਪ੍ਰੀਤ ਜੀ ਵੱਛੀ ਮੈਲਾ ਮਾਰਨਾ ਜੇ।
ਹਾਂਜੀ ਹਾਂਜੀ। ਠੀਕ ਜੀ।
4 ਦਿਨ ਸੂਆ, ਚੌਥੇ ਦਿਨ ਦਾ ਹੈ।
ਬੁੱਕ ਦਾ ਕੀ ਛੱਡ
ਤੇ ਖਾਲੀ ਲਗਭਗ ਕਰਤੀ ਆ ਜਿਹੜੀ।
ਅਭੀ ਅਜੇ ਵੀ ਕਿਲੋ 1.5 ਕਿਲੋ ਥੱਲੇ ਹੋਊ।
ਅਜੇ ਥੋੜਾ ਪਤਾ ਜਿਹੜਾ ਫਿਰ ਵੀ ਹੈ। ਤੇ ਆਹ ਬਾਲਟੀ ਭਰਤੀ ਨੇ ਦੁੱਧ ਦੀ, ਹੁਣ ਬਾਲਟੀ ਜਿਹੜੀ ਭਰ ਗਈ ਸੀ ਸਾਰੀ। ਤੇ ਇਹਦਾ ਮੁੱਲ ਫਿਰ
ਇਹਦਾ ਹੈਪੀ ਜੀ 35,000 ਦੀ ਵੱਛੀ ਦੇ ਦਈਏ। ਅਜੇ ਵਿਖਾ ਦਿਓ ਮਾੜੀ ਥੱਲਿਓ ਵੱਛੀ, ਅਜੇ ਮੈਂ ਸਾਫ਼ ਨਹੀਂ ਵੱਛੀ ਕੀਤੀ।
35,000 ਚੋਂ ਕਰ। ਜਾਇਜ਼ ਜੀ ਗੱਲ ਕਰੀਏ।
32 ਦੀ ਦੇ ਦਾਂ ਹੈਪੀ ਜੀ, ਇੱਥੋਂ ਹੁਣ ਗਾੜੀ ਦੇ ਰੱਬ ਹੀ ਬਣਾ। 15 ਕਿਲੋ ਦੁੱਧ ਦਊਗੀ ਵੱਛੀ।
ਅੱਛਾ, ਠੀਕ ਹੈ।
ਹਾਂ, ਸਾਰਾ ਸਬੂਤ ਮੇਰੇ ਤੋਂ ਹੈਗਾ, ਸੂਈ ਸਾਈ ਦੀਆਂ ਵੀਡੀਓ ਨਾਲ ਬੱਚੇ ਦੀਆਂ ਸਾਰੀਆਂ ਸੈਂਡ ਕਰ ਦੂੰ।
ਤੇ ਬਾਕੀ ਜਿਹੜਾ ਵਾ 12 ਲੀਟਰ ਹੁਣ ਘਰੋਂ ਚਵਾ ਕੇ ਦਿਓ।
ਹਾਂ, ਇੱਥੇ ਚਵਾ ਦਾਂਗੇ ਹਰਪੀ ਜੀ।
ਠੀਕ ਹੈ।
ਹਾਂਜੀ, ਇੱਥੇ ਦੋ ਟਾਈਮ ਤਸੱਲੀ ਕਰਕੇ ਆਪਣੀ, ਉਹ ਕੋਈ ਗੱਲ ਨਹੀਂ ਹਰਪੀ ਜੀ, ਕਰ ਲਾਂਗੇ ਕੋਈ ਭੈਣ ਭਰਾ ਫੋਨ ਲਾਓ।
ਤੇ ਬਾਕੀ ਕੋ ਫੋਨ ਲਾਵੇ 32 ਚੋਂ ਕਰ ਦੋ ਮਾਨਤਾਨ। ਠੀਕ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ। ਕਿਤੋਂ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿ ਇੱਥੋਂ ਹੀ, ਕਿਤੋਂ ਵੀ ਲੈਣਾ।
ਏਦਾਂ ਹਰਪੀ ਜੀ ਭਾੜਾ ਪਾ ਕੇ ਇਦਾਂ ਹੀ ਗਾੜੀ ਬੱਚਾ ਉਹ ਰੱਸੀ ਪਾ ਕੇ ਬਹਿ ਜਾਣਾ।
ਠੀਕ ਆ, ਠੀਕ। ਭਾਵੇਂ ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਵਪਾਰੀ ਤੋਂ ਲੈਣਾ, ਭਾਵੇਂ ਕੋਈ ਜਿੰਨੀਆਂ ਮਰਜ਼ੀ ਗਰੰਟੀਆਂ ਦੇਈ ਜਾਵੇ, ਤੇ ਆਪਣੀ ਵੇਖ ਚਾਖ ਕੇ ਤਸੱਲੀ ਨਾਲ ਖੜੋ।
ਹਾਂ।
ਕਿਸੇ ਦੀ ਗਰੰਟੀ ਤੇ ਕਿਸੇ ਦੀ ਜ਼ਿੰਮੇਵਾਰੀ ਤੇ ਨਾ ਲਓ। ਤੇ ਦੋ ਟਾਈਮ ਚੋ ਕੇ ਖੜੋ, ਭਾਵੇਂ ਕੋਈ ਕਵੇ ਕਿ ਮੈਂ ਉੱਥੇ ਗਿਆ ਉੱਥੇ ਗਿਆ, ਪਰ ਆਪਣੀ ਦੋ ਟਾਈਮ ਚੋ ਕੇ ਖੜੋ।